ਇਹ ਸ਼ਾਇਦ Punjab ਦੇ ਇਤਿਹਾਸ 'ਚ ਬਹੁਤ ਕਾਲੇ ਦਿਨ ਦੇ ਤੌਰ ਤੇ ਜਾਣਿਆ ਜਾਊਗਾ। ਸਿਆਸੀ ਪਾਰਟੀਆਂ ਪਹਿਲਾਂ ਵੀ ਹੁੰਦੀਆਂ, ਇੱਕ ਦੂਜੇ ਤੇ ਧੱਕੇ ਕਰਦੀਆਂ, ਲੋਕ ਰਾਜ ਦੇ ਵਿੱਚ ਵਿਰੋਧੀਆਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰਦੀਆਂ, ਪਰ ਜਿਸ ਹੱਦ ਤੱਕ ਇਹ ਗਿਰ ਗਏ ਬਹੁਤ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ, ਤੁਸੀਂ ਦੇਖ ਰਹੇ ਹੋ ਪਿਛਲੇ ਲੰਮੇ ਸਮੇਂ ਤੋਂ ਇਹਨਾਂ ਦਾ ਕੋਈ ਮੰਤਰੀ ਗਲਤੀ ਕਰ ਲੈਂਦਾ, ਇਹਨਾਂ ਦਾ ਕੋਈ ਡਿਪਾਰਟਮੈਂਟ 'ਚ ਗਲਤੀ ਹੋ ਜਾਂਦੀ, ਜੇ ਉਹਦੀ ਆਵਾਜ਼ ਉਠਾਉਂਦੇ ਤਾਂ ਇੱਕ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਵੀ ਉਠਾ ਰਹੇ ਸੀ। ਬਹੁਤ ਵੱਡੀ ਲੜਾਈ ਲੜ ਰਹੇ ਸੀ। ਦੂਸਰੇ ਲੋਕਾਂ ਨੂੰ ਕਿਸੇ ਨੂੰ ਧਮਕਾ ਕੇ, ਕਿਸੇ ਨੂੰ ਡਰਾ ਕੇ ਇਹਨਾਂ ਨੇ ਚੁੱਪ ਕਰਾ ਲਿਆ। ਇਹ ਕਿਸ ਤਰ੍ਹਾਂ ਜਰਨੈਲ ਦੇ ਤੌਰ ਤੇ ਲੜ ਰਹੇ ਸੀ ਵੀ ਇਹਨਾਂ ਨੂੰ ਚੁੱਪ ਨਹੀਂ ਕਰਾ ਸਕੇ। ਉਸੇ ਹੱਥਕੰਡੇ ਨੂੰ ਵਰਤਦੇ ਹੋਏ ਪਹਿਲਾਂ ਨਸ਼ਿਆਂ ਦਾ ਇਲਜ਼ਾਮ ਲਾਉਂਦੇ ਸੀ ਤੇ ਫਿਰ ਜਾ ਕੇ ਕੋਰਟਾਂ 'ਚ ਮਾਫੀ ਮੰਗਦੇ ਸੀ। ਅੱਜ ਆ ਕੇ ਦੁਬਾਰੇ ਉਹ ਪੁਰਾਣੀਆਂ ਗੱਲਾਂ ਨੂੰ ਯਾਦ ਕਰਕੇ ਅੱਜ ਦੁਬਾਰੇ ਖੁੰਦਕਾਂ ਕੱਢ ਰਹੇ ਆ। ਤੇ ਮਜੀਠੀਆ ਸਾਹਿਬ ਇੱਕ ਬਹੁਤ ਦਲੇਰ ਤੇ ਤਕੜੇ ਲੀਡਰ ਹੈ, ਅਸੀਂ ਉਹਨਾਂ ਦੇ ਨਾਲ ਸਾਰੇ ਜੱਚ ਕੇ ਖੜੇ ਹਾਂ। ਸ਼੍ਰੋਮਣੀ ਅਕਾਲੀ ਦਲ ਇਹ ਧੱਕਿਆਂ ਨੂੰ ਬਰਦਾਸ਼ਤ ਨਹੀਂ ਕਰੂਗਾ। ਅਸੀਂ ਜੋ ਵੀ ਸਾਨੂੰ ਲੜਾਈ ਲੜਨੀ ਪਈ ਲੋਕ ਰਾਜ ਦੇ ਵਿੱਚ ਇਸ ਚੀਜ਼ ਨੂੰ ਬਚਾਉਣ ਲਈ ਜਾਂ ਮਜੀਠੀਆ ਸਾਹਿਬ ਦੇ ਹੱਕ 'ਚ, ਅਸੀਂ ਪੂਰੇ ਜ਼ੋਰ ਨਾਲ ਲੜਾਂਗੇ।
ਸਰਕਾਰ ਵੱਲੋਂ ਵੱਡੀ ਪੱਧਰ ਤੇ ਕਰਪਸ਼ਨ ਨੂੰ ਲੈ ਕੇ ਬਿਆਨ ਦਿੱਤੇ ਜਾਂਦੇ ਆ ਜਾਂ ਨਸ਼ੇ ਨੂੰ ਲੈ ਕੇ ਜਿਹੜਾ ਬਿਆਨ ਦਿੱਤੇ ਜਾਂਦੇ ਆ, ਔਰ ਮੁੱਖ ਮੰਤਰੀ ਨੇ ਕਿਹਾ ਵੀ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਇਸ ਬਿਆਨਾਂ ਨੂੰ ਕਿਵੇਂ ਦੇਖਦੇ ਹੋ?
ਅੱਜ ਸਾਰੇ ਬੰਦੇ ਜਾਣਦੇ ਆ ਵੀ ਜਿਹੜੇ ਬੰਦੇ ਨਸ਼ੇ ਨੂੰ ਰੋਕਣ ਦੀਆਂ ਗੱਲਾਂ ਕਰਦੇ ਆ, ਉਹਨਾਂ ਦਾ ਆਪ ਦਾ ਕੀ ਹਾਲ ਹੈ। ਤੇ ਦੂਸਰੀ ਗੱਲ, ਪਿਛਲੇ 3 ਸਾਲਾਂ 'ਚ ਤੁਸੀਂ ਆਪ ਸਾਰਿਆਂ ਨੇ, ਆਪਾਂ ਤਕਰੀਬਨ ਹਰ ਥਾਂ ਤੇ ਦੇਖਦੇ ਹਾਂ, ਰੋਜ਼ ਨੌਜਵਾਨ 20 ਸਾਲ ਦੇ, 18-18 ਸਾਲ ਦੇ ਬੱਚੇ ਟੀਕੇ ਵਿੱਚ ਰਹਿ ਜਾਂਦੇ, ਰੋਜ਼ ਮਰ ਰਹੇ ਆ। ਕਿੰਨੀ ਜ਼ਿਆਦਾ ਮੌਤਾਂ ਦੀ ਦਰ ਵੱਧ ਗਈ, ਕਿੰਨੀ ਜ਼ਿਆਦਾ ਮਾੜਾ ਹਾਲ ਹੋ ਗਿਆ, ਐਡਮਿਨਿਸਟ੍ਰੇਸ਼ਨ ਦਾ ਕਿੱਡਾ ਜ਼ਿਆਦਾ ਮਾੜਾ ਹਾਲ ਹੋ ਗਿਆ, ਕਰਪਸ਼ਨ 10 ਗੁਣਾ ਵੱਧ ਗਈ। ਹਰ ਫਰੰਟ ਤੇ ਤਕਰੀਬਨ ਇਹ ਫੇਲ ਹੈ ਤੇ ਇੱਕ ਇਕੱਲੀ ਲੋਕਾਂ ਨੂੰ ਜਿਵੇਂ ਕਹਿੰਦੇ ਗੁੰਮਰਾਹ ਕਰਨ ਲਈ ਇਕੱਲੀ ਬਿਆਨਬਾਜ਼ੀ ਤੋਂ ਬਿਨਾਂ ਹੋਰ ਕੁਛ ਨਹੀਂ।
3 ਸਾਲ ਪਹਿਲਾਂ ਹੋ ਗਏ ਜੀ, ਉਸ ਤੋਂ ਬਾਅਦ ਹੁਣ ਜਾ ਕੇ ਥੋੜ੍ਹਾ ਐਂ ਲੱਗਦਾ ਵੀ ਐਕਟਿਵ ਹੋਣ ਦੀ ਕਰ ਰਹੇ ਆ। ਕਿਵੇਂ ਲੱਗਦਾ ਵੀ ਪਹਿਲਾਂ ਕਿਉਂ ਨਹੀਂ ਇਹ ਕਰ ਰਹੀਆਂ ਹੁਣ?
ਨਹੀਂ, ਐਕਟੀਵਿਟੀ ਕੀ ਨਾ ਪਹਿਲਾਂ ਕੁਛ ਕੀਤਾ ਸੀ, ਹੁਣ ਵੀ ਕੁਛ ਨਹੀਂ ਕਰ ਰਹੇ। It is I wash, ਸਿਰਫ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਜੇ ਕੋਈ ਫੀਡਬੈਕ ਦਿੰਦੇ ਹੈ, ਇਹ ਕਹਿੰਦੇ ਪਹਿਲਾਂ ਆਪਦੇ 92 ਐਮਐਲਏ ਦਾ ਹੀ ਹਾਲ ਦੇਖ ਲੈਣ, ਫਿਰ ਲੋਕਾਂ ਦੀ ਗੱਲ ਕਰਨ। ਅੱਜ ਹਰ ਥਾਂ ਤੇ ਹਰ ਏਰੀਏ 'ਚ ਕਰਪਸ਼ਨ ਹੈ, ਰੋਜ਼ ਇਹਨਾਂ ਨੂੰ ਲੋਕ ਸਵਾਲ ਕਰਦੇ ਹੈ। ਫਿਰ 3 ਸਾਲ ਹੋ ਗਏ ਸੀ ਜਿਹੜੇ ਲੋਕਾਂ ਨੂੰ ਗੱਲ ਕਰਕੇ ਆਏ ਸੀ, ਲੋਕਾਂ ਦਾ ਧਿਆਨ ਭਟਕਾ ਰਹੇ ਆ, ਕਿੱਥੇ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਦਾ, ਕਿੱਥੇ ਲੋਕਾਂ ਦੀ ਪੈਨਸ਼ਨ, ਕਿੱਥੇ ਘਰ ਘਰ ਰੋਜ਼ਗਾਰ। ਇਹ ਤਾਂ ਕਹਿੰਦੇ ਸੀ ਗੋਰੇ ਆ ਕੇ ਇੱਥੇ ਨੌਕਰੀਆਂ ਭਾਲਣਗੇ, ਕਿੱਧਰ ਗਏ ਉਹ ਗੋਰੇ? ਅੱਜ ਆਪਣੇ ਬੱਚੇ ਫਿਰ ਉਹ ਆਪਣੇ ਬੱਚਿਆਂ ਦਾ ਬੁਰਾ ਹਾਲ ਹੈ, ਨੌਜਵਾਨ ਰੋਜ਼ ਮੌਤਾਂ ਹੋ ਰਹੀਆਂ ਨਸ਼ੇ ਨਾਲ।
ਮੁੱਖ ਕਾਰਨ ਕੀ ਮੰਨਦੇ ਹੋ ਬਿਕਰਮਜੀਤ ਮਜੀਠੀਆ ਦੇ ਖਿਲਾਫ ਇਸ ਕਾਰਵਾਈ ਦਾ ਮੁੱਖ ਕਾਰਨ ਕੀ ਹੈ?
ਸਰਕਾਰ ਦੀ ਫੇਲੀਅਰ ਹੈ, ਸਭ ਤੋਂ ਵੱਡਾ ਕਾਰਨ ਤਾਂ ਇਹ ਹੈ। ਆਪਦੀਆਂ ਕਮੀਆਂ ਨੂੰ ਲੁਕਾਉਣ ਲਈ ਲੋਕਾਂ ਦਾ ਧਿਆਨ ਦੂਜੇ ਪਾਸੇ ਲਾ ਰਹੇ। ਇਹੀ ਗੱਲਾਂ 3 ਸਾਲ ਪਹਿਲਾਂ ਕਰਦੇ ਸੀ, ਇਹੀ ਗੱਲਾਂ ਅੱਜ ਕੀਤੀਆਂ। ਨਵੀਂ ਗੱਲ ਕੀ ਕੀਤੀ? ਲੋਕਾਂ ਦੀ ਡਿਵੈਲਪਮੈਂਟ ਕੀਤੇ, ਲੋਕਾਂ ਦਾ ਕੰਮ ਕੀ ਕੀਤੇ? ਸਿਰਫ ਇਸ ਲਈ ਵੀ ਮਜੀਠੀਆ ਸਾਹਿਬ ਇਹਨਾਂ ਤੇ ਇਲਜ਼ਾਮ ਲਾ ਰਹੇ, ਉਸ ਕਰਕੇ ਇਹ ਇਸ ਜਿਹੀਆਂ ਹਰਕਤਾਂ ਤੇ ਆਏ ਆ, ਹੋਰ ਤਾਂ ਇਹਨਾਂ ਦੇ ਕੋਈ ਅਚੀਵਮੈਂਟ ਨਹੀਂ।
ਉਹਨੇ ਬਿਕਰਮਜੀਤ ਮਜੀਠੀਏ ਦੇ ਘਰ ਰੇਡ ਹੋਈ ਹੈ ਤੇ ਉਸ ਤੋਂ ਬਾਅਦ ਗ੍ਰਿਫਤਾਰੀ ਹੋਈ ਹੈ।
ਇਹ ਸ਼ਾਇਦ Punjab ਦੇ ਇਤਿਹਾਸ 'ਚ ਬਹੁਤ ਕਾਲੇ ਦਿਨ ਦੇ ਤੌਰ ਤੇ ਜਾਣਿਆ ਜਾਊਗਾ। ਸਿਆਸੀ ਪਾਰਟੀਆਂ ਪਹਿਲਾਂ ਵੀ ਹੁੰਦੀਆਂ, ਇੱਕ ਦੂਜੇ ਤੇ ਧੱਕੇ ਕਰਦੀਆਂ, ਲੋਕ ਰਾਜ ਦੇ ਵਿੱਚ ਵਿਰੋਧੀਆਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰਦੀਆਂ, ਪਰ ਜਿਸ ਹੱਦ ਤੱਕ ਇਹ ਗਿਰ ਗਏ ਬਹੁਤ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ, ਤੁਸੀਂ ਦੇਖ ਰਹੇ ਹੋ ਪਿਛਲੇ ਲੰਮੇ ਸਮੇਂ ਤੋਂ ਇਹਨਾਂ ਦਾ ਕੋਈ ਮੰਤਰੀ ਗਲਤੀ ਕਰ ਲੈਂਦਾ, ਇਹਨਾਂ ਦਾ।